ਲਓ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ। ਮੇਰੇ ਜੋਸ਼ੀ ਚੈਨਲ ਆਉਣ 'ਤੇ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਅਤੇ ਮੇਰੀਆਂ ਹਮ ਉਮਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਇਸ ਪ੍ਰੋਗਰਾਮ ਵਿੱਚ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਬਹੁਤ ਹੀ ਪਿਆਰਾ ਜਿਹਾ ਗੀਤ ਹੈ ਅਤੇ ਹੈ ਤਾਂ ਛੋਟਾ। ਅਤੇ ਭੈਣ ਅੱਗੇ ਭਰਾ ਆਉਂਦੇ ਸੰਧਾਰੇ ਲੈ ਕੇ, ਫਿਰ ਉਹ ਕੁੜੀਆਂ ਜਦ ਵੰਡਦੀਆਂ ਹੈ ਨਾ, ਅਤੇ ਜੋ ਵੀ ਕਿਸੇ ਸਰਦਾ ਸਾਰੇ ਲੈ ਕੇ ਜਾਂਦੇ ਸੀ। ਹੁਣ ਵੀ ਲਿਆਉਂਦੇ ਨੇ, ਪਰ ਉਹ ਜਿਹੜੇ ਉਹ ਸੰਧਾਰੇ ਆਉਂਦੇ ਸੀ ਨਾ, ਉਹਨਾਂ 'ਚ ਬਹੁਤ ਹੀ ਮਿਠਾਸ ਭਰੀ ਹੁੰਦੀ ਸੀ, ਬਹੁਤ ਹੀ ਵਧੀਆ ਲੱਗਦੇ ਸੀ ਉਦੋਂ। ਅਤੇ ਫਿਰ ਘਰ ਘਰ ਜਿਹੇ ਜਿਹੀ ਜੇ ਕੋਈ ਅਮੀਰ ਸੀ ਜ਼ਿਆਦਾ ਲੈ ਜਾਂਦਾ, ਗਰੀਬ ਸੀ ਘੱਟ ਲੈ ਜਾਂਦਾ। ਹਰ ਕਿਸੇ ਧੀ ਭੈਣ ਦਾ ਹਿੱਸਾ ਘਰੋਂ ਕੱਢਦੇ ਸੀ ਲੋਕ ਅਤੇ ਹਰੇਕ ਭਰਾ ਜਾਂਦੇ, ਭਰਾ ਹੀ ਜਾਂਦੇ ਹੁੰਦੇ ਸੀ। ਹੁਣ ਤਾਂ ਭਰਾ ਪਤਾ ਹੀ ਹੈ ਵੀ ਕਿਵੇਂ ਹੋ ਗਏ, ਹੈ ਨਾ। ਅਤੇ ਮਾਂ ਬਾਪ ਤਾਂ ਚੱਲ ਕਰਦੇ ਹੀ ਨੇ, ਉਦੋਂ ਤਾਂ ਭਰਾ ਮੂਹਰੇ ਹੋ ਕੇ ਜਾਂਦੇ, ਹੈ ਨਾ। ਅਤੇ ਉਸ ਤਰ੍ਹਾਂ ਦਾ ਇਹ ਗੀਤ ਹੈ। ਅਤੇ ਬਾਕੀ ਜਿਹੜਾ ਮੈਂ ਨੁਕਤਾ ਪਾਊਂਗੀ, ਉਹ ਅੱਜ ਪਹਿਲੀ ਵਾਰੀ ਤੁਹਾਨੂੰ ਇਹ ਨੁਕਤਾ ਮੈਂ ਪਾਊਂਗੀ, ਅਤੇ ਤੁਸੀਂ ਆਪਦੀ ਕਲਮ ਦਵਾਤ ਲੈ ਕੇ ਬੈਠ ਜਿਓ, ਹੈ ਨਾ, ਅਤੇ ਜ਼ਰੂਰ ਲਿਖ ਲਿਓ। ਇਹ ਜਿਹੜਾ ਦੱਸੂ ਵੀ ਮੈਂ ਨੁਕਤਾ ਕਿੱਥੋਂ ਲਿਆ ਹੈਗਾ, ਅਤੇ ਇਹ ਵੀ ਤੁਸੀਂ ਜ਼ਰੂਰ ਅਜਮਾ ਕੇ ਦੇਖਣਾ। ਭੈਣਾਂ ਕਈ ਵਾਰੀ ਪੁੱਛ ਲੈਂਦੇ ਜੀ ਸਾਨੂੰ ਆਹ ਵੀ ਦੱਸੋ, ਫਿਰ ਪੰਡਤਾਂ ਕੋਲੇ ਜਾਣ ਦੀ ਲੋੜ ਨਹੀਂ, ਮੈਂ ਤਾਂ ਰਿਸ਼ੀਆਂ ਮੁਨੀਆਂ ਦੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ। ਪਰਮਾਤਮਾ ਸਭ ਭਲੀ ਕਰੇ, ਅਜਮਾ ਕੇ ਦੇਖ ਲਓ, ਆਪਣਾ ਕਿਹੜਾ ਮੁੱਲ ਲੱਗਦਾ, ਨਾ ਤੁਹਾਡੇ ਪੈਸੇ ਲੱਗਣੇ ਨੇ, ਹੈ ਨਾ। ਅਤੇ ਉਹ ਮੈਂ ਨੁਕਤਾ ਪਾਊਂ, ਪਹਿਲਾਂ ਤੁਸੀਂ ਸੁਣ ਲਓ ਗੀਤ। ਅਤੇ ਭਰਾ ਆਇਆ ਭੈਣ ਕੋਲੇ, ਹੈ ਨਾ। ਉਹ ਅੱਗੇ ਭੈਣਾਂ ਫਿਰ ਸੱਸ ਸਹੁਰੇ ਤੋਂ ਵੀ ਡਰਦੀਆਂ ਹੁੰਦੀਆਂ ਸੀ, ਜੇ ਕੁਛ ਖਾਣ ਪੀਣ ਨੂੰ ਵੀ ਦਿੰਦੀਆਂ, ਉਹ 'ਚ ਵੀ ਉਹ ਡਰਦੀ ਸੀ। ਆਹ ਹੁਣ ਤੁਸੀਂ ਗੀਤ 'ਚ ਸੁਣਿਓ, ਹੈ ਨਾ। ਲੈ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਸ਼ਾਇਦ ਤੁਸੀਂ ਪਹਿਲਾਂ ਨਾ ਸੁਣਿਆ ਹੋਵੇ ਗੀਤ, ਤੇ ਲੈ ਸੁਣੋ ਫਿਰ। ਧੁੰਦ ਪਈ ਤਰਕਾਲਾਂ ਪਈਆਂ, ਤਾਰਾ ਝਿਲਮਿਲ ਆਇਆ। ਧੁੰਦ ਪਈ ਤਰਕਾਲਾਂ ਪਈਆਂ, ਤਾਰਾ ਝਿਲਮਿਲ ਆਇਆ। ਉੱਠ ਕੁੜੇ ਤੂੰ ਮੀਤੋ ਸੁੱਤੀਏ, ਵੀਰ ਤੇਰਾ ਘਰ ਆਇਆ। ਉੱਠ ਕੁੜੇ ਤੂੰ ਮੀਤੋ ਸੁੱਤੀਏ, ਵੀਰ ਤੇਰਾ ਘਰ ਆਇਆ। ਆਂਢਣਾ ਗੁਆਂਢਣਾ ਆਉਂਦਾ ਵੀਰਾ, ਮੰਜੇ ਤੇ ਬੈਠਾ ਲੱਸੀ ਦਾ ਤਿਹਾਇਆ। ਆਉਂਦਾ ਵੀਰਾ ਮੰਜੇ ਤੇ ਬੈਠਾ ਲੱਸੀ ਦਾ ਤਿਹਾਇਆ। ਲੱਸੀ ਦੇਸਾਂ ਦੁੱਧ ਪਿਲਾਵਾਂ, ਪੀ ਮੇਰੀ ਅੰਮਾ ਦਾ ਜਾਇਆ। ਲੱਸੀ ਦੇਵਾਂ ਦੁੱਧ ਪਿਆਵਾਂ, ਪੀ ਮੇਰੀ ਅੰਮੜੀ ਦਾ ਜਾਇਆ। ਛੇਤੀ ਛੇਤੀ ਪੀ ਲੈ ਅੰਮਾ ਦਾ ਜਾਇਆ, ਆਜੂ ਪੁੱਤਰ ਪਰਾਇਆ। ਛੇਤੀ ਛੇਤੀ, ਛੇਤੀ ਛੇਤੀ ਪੀ ਲੈ ਅੰਮਾ ਦਾ ਜਾਇਆ, ਆਜੂ ਪੁੱਤਰ ਪਰਾਇਆ। ਆਂਢਣਾਂ ਗੁਆਂਢਣਾਂ ਪੁੱਛਣ ਲੱਗੀਆਂ, ਕੀ ਕੁਝ ਵੀਰ ਲਿਆਇਆ। ਆਂਢਣਾਂ ਗੁਆਂਢਣਾਂ ਪੁੱਛਣ ਲੱਗੀਆਂ, ਕੀ ਕੁਝ ਵੀਰ ਲਿਆਇਆ। ਮਹਿੰਦੀ ਮੌਲੀ ਚੁੰਨੀ ਝੱਗਾ, ਦੋ ਪੰਜ ਪਾ ਲੱਡੂ ਲਿਆਇਆ। ਮਹਿੰਦੀ ਮੌਲੀ ਚੁੰਨੀ ਝੱਗਾ, ਪੰਜ ਪਾ ਲੱਡੂ ਲਿਆਇਆ। ਭੰਨ ਤੋੜ ਕੇ ਵੰਡਣ ਲੱਗੀ, ਚੱਪਾ ਚੱਪਾ ਆਇਆ। ਭੰਨ ਤੋੜ ਕੇ ਵੰਡਣ ਲੱਗੀ, ਚੱਪਾ ਚੱਪਾ ਆਇਆ। ਸੱਸ ਮੇਰੀ ਮੇਰੇ ਨਾਲ ਲੜਨ ਵੀ ਲੱਗੀ, ਉਹਨੂੰ ਥੋੜ੍ਹਾ ਥਿਆਇਆ। ਸੱਸ ਮੈਨੂੰ ਮੇਰੀ ਲੜਨ ਲੱਗ ਪਈ, ਉਹਨੂੰ ਥੋੜ੍ਹਾ ਥਿਆਇਆ। ਲੈ ਨੀ ਸੱਸੇ ਮੈਥੋਂ ਲੈ ਲੈ, ਤੈਂ ਕਿਉਂ ਝਗੜਾ ਪਾਇਆ। ਲੈ ਨੀ ਸੱਸੇ ਮੈਥੋਂ ਲੈ ਲੈ, ਤੈਂ ਕਿਉਂ ਸ਼ੋਰ ਮਚਾਇਆ। ਧੁੰਦ ਪਈ ਤਰਕਾਲਾਂ ਪਈਆਂ, ਝਿਲਮਿਲ ਤਾਰਾ ਆਇਆ। ਉੱਠ ਕੁੜੇ ਤੂੰ ਮੀਤੋ ਸੁੱਤੀਏ, ਵੀਰ ਤੇਰਾ ਘਰ ਆਇਆ। ਲਓ ਜੀ, ਗੀਤ ਹੋਇਆ ਪੂਰਾ। ਤੇ ਭਰਾ ਤਾਂ ਰਾਤ ਨੂੰ ਤਾਰੇ ਨਿਕਲਿਆ ਜਦੋਂ ਪਹੁੰਚਿਆ ਸੀ, ਹੈ ਨਾ। ਤੇ ਭੈਣ ਨੇ ਡਰਦੀ ਡਰਦੀ ਨੇ ਉਹਨੂੰ ਲੱਸੀ ਪੀਤੀ, ਕਹਿੰਦੀ ਬਾਹਰੋਂ ਉਹ ਵੀ ਆ ਜਾਊਗਾ ਘਰ ਵਾਲਾ ਤੇਰਾ ਜੀਜਾ, ਉਹ ਵੀ ਨਹੀਂ ਚੰਗਾ ਸਮਝਦੇ ਹੋਣੇ ਵੀ ਦੁੱਧ ਪਿਆਈ ਜਾਂਦੇ ਆ, ਭੈਣ ਲੱਸੀ ਪਿਆਈ ਜਾਂਦੀ ਆ, ਹੈ ਨਾ। ਤੇ ਉਹ ਹੁਣ ਕਹਿੰਦੀ ਵੀ ਪਹਿਲਾਂ ਪਹਿਲਾਂ ਪੀ ਲੈ। ਤੇ ਫਿਰ ਉਹ 1.25 ਕਿੱਲੋ ਲੱਡੂ ਲੈ ਗਿਆ ਵਿਚਾਰਾ, ਪੰਜ ਪਾਈਏ, ਹੈ ਨਾ। ਤੇ ਫਿਰ ਉਹ ਐਂ ਅੱਗੇ ਵੰਡਦੀਆਂ ਸੀ, ਜਿਹੜਾ ਜ਼ਿਆਦਾ ਅਮੀਰ ਹੁੰਦਾ ਵੱਧ ਚੀਜ਼ ਭੇਜ ਦਿੰਦਾ, ਥੋੜ੍ਹਾ ਜ਼ਰੂਰ ਧੀ ਨੂੰ ਭੇਜਦੇ ਸੀ ਲੋਕ ਸੰਧਾਰਾ। ਤੇ ਸੱਸ ਨੇ ਫਿਰ ਲੜਾਈ ਕਰਨੀ ਹੈ, ਮੈਨੂੰ ਥੋੜ੍ਹਾ ਦਿੱਤਾ। ਉਹ ਵਿਚਾਰੀ ਨੇ ਉਹ ਵੀ ਉਹਨੂੰ ਕਹਿ ਤਾ ਵੀ ਤੂੰ ਲੈ ਲੈ, ਮੈਂ ਤੂੰ ਲੜਾਈ ਨਾ ਪਰ ਕਰ। ਤੇ ਲਓ, ਤੁਹਾਨੂੰ ਦੱਸਿਓ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਹੈ ਨਾ। ਕਾਪੀ ਪੈਨਸਲ ਚੱਕ ਲਈ। ਇਹ ਦੱਸੋ, ਮੈਂ ਮਤਲਬ ਮੈਂ ਨਾ ਮਹਾਰਾਜ ਜਿਹੜੇ ਇੱਕ ਤਾਂ ਜੈਨ ਮੁਨੀ ਭਾਵੜੇ ਨਹੀਂ, ਉਹ ਜੈਨੀ ਕਹਾਉਂਦੇ ਨੇ, ਉਹ ਮੈਂ ਰਾਏਕੋਟ ਉਹਨਾਂ ਦੇ ਕੋਲੇ ਮੈਂ ਇੱਕ ਤਾਂ ਮੂੰਹ ਪੱਟੀ ਰੱਖਦੇ ਨੇ, ਮੂੰਹ 'ਤੇ ਪੱਟੀ ਮਹਾਰਾਜ ਜੀ, ਇੱਕ ਦੇ ਹੱਥ 'ਚ ਪੱਟੀ ਹੁੰਦੀ ਹੈ, ਉਹ ਹੱਥ 'ਚ ਰੱਖਦੇ ਨੇ, ਮੂੰਹ ਤਾਂ ਉਹਨਾਂ ਦਾ ਹੀ ਹੁੰਦਾ ਆਪਣੇ ਵਾਂਗੂ ਰੱਖਿਆ। ਅਤੇ ਮੈਂ ਉਹਨਾਂ ਦੀਆਂ ਕਥਾਵਾਂ ਰਾਏਕੋਟ ਬਿਲਕੁਲ ਸਾਡੇ ਘਰ ਦੇ ਕੋਲ ਮੰਦਰ ਸੀ, ਮੈਂ ਉਹਨਾਂ ਦੇ ਕੀਰਤਨਾਂ 'ਚ ਕਥਾਵਾਂ 'ਚ ਜਾਂਦੀ ਸੁਣਨ, ਛੋਟੀ ਸੀ ਉਦੋਂ ਮੈਂ, ਹੈ ਨਾ। ਅਤੇ ਫਿਰ ਮੈਨੂੰ ਉਹਨਾਂ ਦੇ ਵੀ ਸਾਰਾ ਕੁਛ ਚੰਗਾ ਲੱਗਦਾ, ਉਹਨਾਂ ਦੀਆਂ ਕਥਾ ਵਾਰਤਾ, ਮੈਂ ਕਿਤਾਬਾਂ ਪੜ੍ਹਦੀ ਉਹਨਾਂ ਦੀਆਂ। ਅਤੇ ਉਹਨਾਂ ਦਾ ਮੈਂ ਇੱਕ ਨੁਕਤਾ ਪਾਉਂਦੀ ਹਾਂ ਤੁਹਾਨੂੰ, ਸੁਣਿਓ ਤੁਸੀਂ। ਕਹਿੰਦੇ ਵੀ ਜਿਹੜੇ ਲੌਂਗ ਹੈ ਨਾ, ਲੌਂਗ ਦਾ ਆਪਣੀ ਜ਼ਿੰਦਗੀ 'ਚ ਬਹੁਤ ਮਹੱਤਵ ਹੈ। ਕੁਛ ਦੁਖਦਾ ਹੋਵੇ, ਆਪਾਂ ਲੌਂਗਾਂ ਦੀ ਚਾਹ ਕਰਕੇ ਪੀਂਦੇ ਹਾਂ, ਹੈ ਨਾ। ਉਹ ਕਿਸੇ ਨੂੰ ਉਲਟੀਆਂ ਲੱਗ ਜਾਣ ਤਾਂ ਕਹਿੰਦੇ ਦੋ ਇਲਾਇਚੀਆਂ ਦੋ ਲੌਂਗ ਪਾਣੀ 'ਚ ਉਬਾਲ ਕੇ ਦੇ ਦਿਓ, ਉਲਟੀ ਬੰਦ ਹੋ ਜਾਂਦੀ ਹੈ, ਹੈ ਨਾ। ਹੋਰ ਤੁਹਾਨੂੰ ਲੌਂਗ ਦੇ ਬਹੁਤ ਸਾਰੇ ਫਾਇਦੇ ਨੇ, ਮੈਂ ਗਿਣਿਆ ਵੀ ਨਹੀਂ ਸਕਦੀ, ਇੰਨੇ ਫਾਇਦੇ ਨੇ ਲੌਂਗ ਦੇ, ਆਪਾਂ ਨੂੰ ਪਤਾ ਹੈ। ਅਤੇ ਇਹ ਇੱਕ ਇਹ ਦੱਸਿਆ ਉਹਨਾਂ ਨੇ ਵੀ ਤੁਸੀਂ 15-20 ਲੌਂਗ ਲੈ ਲਓ, ਫਿਰ ਉਹਨਾਂ ਨੂੰ ਤੁਸੀਂ ਉਬਾਲ ਲਓ, ਪਾਣੀ ਦੇ ਵਿੱਚ ਉਬਾਲ ਲਏ ਆਪਾਂ, ਚਲੋ ਇੱਕ ਗਲਾਸ ਪਾਣੀ 'ਚ ਉਬਾਲ ਲਏ, ਡੇਢ ਗਲਾਸ ਪਾਣੀ 'ਚ ਉਬਾਲ ਲਏ, ਹੈ ਨਾ, ਜਾਂ ਥੋੜ੍ਹੇ ਘੱਟ 'ਚ ਉਬਾਲ ਲਓ, ਤਾਂ ਫਿਰ ਲੌਂਗਾਂ ਦਾ ਅਰਕ ਉਹਦੇ 'ਚ ਆ ਜਾਊਗਾ। ਥੋੜ੍ਹਾ ਪਾਣੀ ਜਦੋਂ ਰਹਿ ਗਿਆ, ਫਿਰ ਉਹ ਪਾਣੀ ਨੂੰ ਸ਼ੀਸ਼ੀ 'ਚ ਪਾ ਲਿਆ ਆਪਾਂ, ਅਤੇ ਆਪਣਾ ਜਿਹੜਾ ਮੇਨ ਗੇਟ ਹੈ ਘਰ ਦਾ, ਉਹਦੇ ਉੱਤੇ ਤੁਸੀਂ ਉਹਦਾ ਸਪਰੇਅ ਛਿੜਕ ਦਿਓ ਥੋੜ੍ਹਾ ਥੋੜ੍ਹਾ, ਹੈ ਨਾ, ਉਹ ਕਰ ਦਿਓ। ਕਹਿੰਦੇ ਇਸ ਨਾਲ ਘਰ 'ਚ ਜਿੰਨੀ ਵੀ ਨੈਗੇਟਿਵ ਊਰਜਾ ਉਹ ਸਭ ਖਤਮ ਹੋ ਜੂ। ਜੇ ਕੋਈ ਬਾਹਰੋਂ ਬੰਦਾ ਆਊਗਾ, ਉਹ ਪੋਜੀਟਿਵ ਵਿਚਾਰਧਾਰਾ ਵਾਲਾ ਆਊ, ਦੂਜਾ ਨੈਗੇਟਿਵ ਵਿਚਾਰਧਾਰਾ ਵਾਲਾ ਕਹਿੰਦੇ ਘਰੇ ਆਉਂਦਾ ਹੀ ਨਹੀਂ ਬੰਦਾ। ਜੇ ਕੋਈ ਆਪਣਾ ਬੰਦਾ ਲੋਹਾ ਲਾਖਾ ਕ੍ਰੋਧ ਵਾਲਾ ਵੀ ਆਉਂਦਾ, ਉਹ ਵੀ ਘਰੇ ਆਉਂਦਾ, ਕਹਿੰਦੇ ਸ਼ਾਂਤ ਹੋ ਜੂ ਜੇ ਤੁਹਾਡਾ ਉਹ ਸਪਰੇਅ ਕਰਿਆ ਹੋਊਗਾ। ਆਪਾਂ ਗੁੱਸੇ ਗਿਲੇ ਸਾਰੇ ਹੁੰਦੇ ਹਾਂ, ਪਰ ਉਹ ਵੀ ਕਹਿੰਦੇ ਫਿਰ ਠੰਡਾ ਹੋ ਜੂ ਆ ਕੇ, ਨਹੀਂ ਘਰੇ ਝਗੜਾ ਹੀ ਮੁੱਕ ਜਾਣਗੇ, ਹੈ ਨਾ। ਅਤੇ ਬਾਕੀ ਦਰਿੱਦਰਤਾ ਦਾ ਇਹ ਨਾਸ਼ ਕਰਦਾ। ਅਤੇ ਇਹ ਤੁਸੀਂ ਨੁਕਤਾ ਜ਼ਰੂਰ ਅਪਣਾ ਕੇ ਦੇਖਿਓ, ਹੋਰ ਛਿੜਕ ਦਿਆ ਕਰੋ। ਅਤੇ ਆਪਾਂ ਨੂੰ ਤਾਂ ਸੁੱਖ ਸ਼ਾਂਤੀ ਚਾਹੀਦੀ ਹੈ, ਹੈ ਨਾ। ਅਤੇ ਪੋਜੀਟਿਵ ਬੰਦੇ ਘਰੇ ਆਉਣ ਚਾਹੀਦੇ, ਪੋਜੀਟਿਵ ਵਿਚਾਰ ਹੋਣਗੇ ਤਾਂ ਆਪਾਂ ਸੁੱਖ ਸ਼ਾਂਤੀ ਨਾਲ ਰਵਾਂਗੇ, ਹੈ ਨਾ। ਅਤੇ ਘਰੇ ਜਿਹੜੇ ਘਰ ਦੇ ਬੰਦੇ ਵੀ ਸ਼ਾਂਤ ਰਹਿਣਗੇ, ਫਿਰ ਝਗੜਾ ਨਹੀਂ ਕਰਨਗੇ ਅਤੇ ਕੋਈ ਗੱਲ ਕਿਸੇ ਨੂੰ ਫਿੱਟ ਨਹੀਂ ਪੈਂਦੀ। ਹੁਣ ਤਾਂ ਮਿੰਟ 'ਚ ਆਪਾਂ ਲੜਦੇ ਹਾਂ, ਆਹ ਤੂੰ ਐਂ ਕਹਿ ਤਾ ਮੈਂ, ਉਹ ਸਾਰਿਆਂ ਦੀ ਇੱਕ ਵਿਚਾਰਧਾਰਾ ਹੋ ਜੂ। ਕਹਿੰਦੇ ਕਰਕੇ ਦੇਖ ਲਓ, ਅਜਮਾ ਕੇ ਦੇਖ ਲਓ, ਪਰਮਾਤਮਾ ਭਲੀ ਕਰੇ। ਬਾਕੀ ਇੱਕ ਭੈਣ ਨੇ ਮੈਨੂੰ ਪੁੱਛਿਆ ਸੀ, ਉਹ ਪਰਸੋਂ ਚੌਥੇ ਮੈਂ ਭੁੱਲ ਗਈ, ਮੈਂ ਪਾਉਂਦੀ ਰਹਿੰਦੀ ਹਾਂ, ਉਹ ਕਹਿੰਦੀ ਮੇਰੇ ਕੰਨਾਂ 'ਚੋਂ ਛਾਂ ਛਾਂ ਦੀ ਆਵਾਜ਼ ਆਉਂਦੀ ਆ। ਜੇ ਉਹ ਸੁਣਦੀ ਹੋਵੇ ਤਾਂ ਉਹ ਸੁਣ ਲਏ, ਉਹ ਤਾਂ ਇੱਕ ਦਿਨ 'ਚ ਹੀ ਠੀਕ। ਗਊ ਮੂਤਰ ਕੰਨ ਦੇ ਵਿੱਚ ਰੂੰ ਨਾਲ ਲਪੇਟ ਕੇ ਕੰਨ 'ਚ ਉਹ ਗਊ ਮੂਤਰ ਪਾ ਲਓ, ਵਿੱਚ ਉਹ ਫੋਹਾ ਰੱਖ ਦਿਓ, ਉਹਦਾ ਆਪਣਾ ਰੂੰ ਦਾ, ਰਾਤ ਨੂੰ ਪਾ ਕੇ ਪੈ ਜਾਓ ਜਿਹੜੇ ਦੋਵਾਂ ਕੰਨਾਂ 'ਚ, ਅਤੇ ਦੂਜੇ ਦਿਨ ਤੁਹਾਡੇ ਕੰਨਾਂ 'ਚੋਂ ਆਵਾਜ਼ਾਂ ਨਹੀਂ ਆਉਣੀਆਂ, ਬਸ ਇੱਕ ਦਿਨ ਪਾਉਣ ਨਾਲ ਹੀ। ਜੇ ਕੋਈ ਮਾੜਾ ਮੋਟਾ ਫਰਕ ਲੱਗੇ, ਦੂਜੇ ਦਿਨ ਪਾ ਲਓ। ਜਾ ਕੇ ਗਊਸ਼ਾਲਾ 'ਚੋਂ ਦੇਸੀ ਗਊ ਦਾ ਪਿਸ਼ਾਬ ਲੈਣਾ, ਵੱਛੀ ਹੋਵੇ 2-1.5 ਸਾਲ ਦੀ, ਗਊ ਤਾਜ਼ੀ ਸੂਈ ਨਾ ਹੋਵੇ, ਪਰ ਗਊ ਦੇਸੀ ਹੋਵੇ, ਦੂਜੀ ਨੇ ਕੰਮ ਨਹੀਂ ਕਰਨਾ। ਉਹ ਲਿਆਓ, ਲਿਆ ਕੇ ਤੁਸੀਂ ਕੰਨ 'ਚ ਪਾ ਲਓ, ਰੂੰ ਵਿੱਚ ਸੁਣ ਲਓ, ਦਿਨ 'ਚ ਹੀ ਪਾ ਲਓ, ਚਾਹੇ ਪਾ ਕੇ ਦਿਨ 'ਚ ਰੱਖ ਲਓ, ਰਾਤ ਨੂੰ ਫਿਰ ਪਾ ਲਓ। ਬਸ ਕੱਲ੍ਹ ਤੋਂ ਤੁਹਾਡੇ ਕੰਨਾਂ 'ਚੋਂ ਕੋਈ ਸੈਂ ਸੈਂ ਦੀ ਆਵਾਜ਼ ਨਹੀਂ ਆਉਣੀ, ਕੋਈ ਟੀ ਟੀ ਦੀ ਆਵਾਜ਼, ਕਿਸੇ ਦੀ ਕਿਵੇਂ ਆਵਾਜ਼ਾਂ ਆਉਂਦੀਆਂ ਨੇ, ਕਿਸੇ ਦੀ ਕਿਵੇਂ ਆਉਂਦੀਆਂ ਨੇ, ਉਹ ਬਿਲਕੁਲ ਤੁਸੀਂ ਸਹੀ ਰਹੋਗੇ। ਅਤੇ ਇਹ ਸਾਡਾ ਆਪਦਾ ਪ੍ਰਤਿਆਇਆ ਹੋਇਆ, ਹੁਣ ਵੀ ਦੋ ਤਿੰਨ ਲੋਕਾਂ ਦੇ ਪਵਾਇਆ, ਕਹਿੰਦੇ ਜੀ ਠੀਕ ਆ ਅਸੀਂ, ਹੈ ਨਾ। ਅਤੇ ਲਓ ਹੁਣ ਤੁਸੀਂ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਅਤੇ ਧੰਨਵਾਦ ਮੇਰੀ ਵੀਡੀਓ ਦੇਖਣ ਲਈ।